ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਪਿਛਲੇ ਸਮੇਂ ਦੌਰਾਨ ਸਾਦਿਕ ਨੇੜੇ ਪਿੰਡ ਜਨੇਰੀਆਂ ਦੇ ਅੱਡੇ ਦੇ ਕੋਲੋਂ ਇੱਕ ਰਾਜਸਥਾਨ ਦੇ ਪੁਲਿਸ ਮੁਲਾਜ਼ਮ ਦੇ ਕੋਲੋਂ ਮੋ- ਮੋਟਰਸਾਈਕਲ ਤੇ ਇੱਕ ਮੋਬਾਈਲ ਖੋਹ ਹੋਇਆ ਸੀ। ਉਹ ਖੋਹ ਕਰਨ ਵਾਲਿਆਂ ਨੂੰ ਥਾਣਾ ਸਾਦਿਕ ਦੀ ਪੁਲਿਸ ਨੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਐਸਆਈ ਮੈਡਮ ਜੋਗਿੰਦਰ ਕੌਰ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਮੈਡਮ, ਮੁਕੱਦਮਾ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਜੀ?
ਅ, ਹਾਂਜੀ, ਇਹ ਮੁਕੱਦਮਾ ਨੰਬਰ ਸੰਤਾਲੀ ਜਿਹੜਾ ਪਿਛਲੇ ਸਮੇਂ ਦੌਰਾਨ ਦਰਜ ਹੋਇਆ ਸੀਗਾ। ਅ, ਇਹ ਇੱਕ ਮੁਲਾਜ਼ਮ ਸੀਗੇ ਰਾਜਸਥਾਨ ਤੋਂ, ਰਜੇਸ਼ ਕੁਮਾਰ ਜੀ। ਇਹ ਇੱਥੇ ਵਾਰੰਟ ਨੋਟ ਕਰਵਾਉਣ ਆਏ ਸੀ ਤੇ ਜਿਸ ਦੌਰਾਨ ਕੁਛ ਮਾੜੇ ਅਨਸਰਾਂ ਨੇ ਇਹਨਾਂ ਤੋਂ ਮੋਟਰਸਾਈਕਲ ਤੇ ਮੋਬਾਈਲ ਖੋਹ ਕਰ ਲਿਆ ਸੀਗਾ।
ਕਿੰਨੇ ਹੁਣ ਦੋਸ਼ੀ ਜਿਹੜੇ ਗ੍ਰਿਫਤਾਰ ਹੋਏ ਜੀ?
ਇਹਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਹੋ ਚੁੱਕੇ।
ਪਹਿਲਾਂ ਵੀ ਕੋਈ ਮੁਕੱਦਮਾ ਇਹਨਾਂ ਦੇ ਦਰਜ ਹੈ ਜੀ?
ਅ, ਨਹੀਂ, ਪਹਿਲਾਂ ਨਹੀਂ ਮੁਕੱਦਮਾ ਦਰਜ।
ਕੀ ਨੇ ਇਹਨੇ ਦੋਸ਼ੀਆਂ ਦੀ ਪਛਾਣ ਹੋਈ ਹੈ ਕੋਈ?
ਅ, ਹਾਂਜੀ, ਇਹਨਾਂ ਵਿੱਚੋਂ ਇੱਕ ਤਲਵਿੰਦਰ ਸਿੰਘ ਉਰਫ ਬਿੰਨੀ ਆ, ਅ, ਹੁਕਮ ਸਿੰਘ ਉਰਫ ਗੋਲਡੀ, ਸਰਨਜੀਤ ਸਿੰਘ ਉਰਫ ਭੋਲਾ ਆ, ਜਿਹੜੇ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ।
ਵਾਰੰਟ ਵੀ ਕੋਈ ਇਹਨਾਂ ਦਾ ਮਿਲਿਆ ਜੀ, ਅਦਾਲਤ ਪੇਸ਼ ਕੀਤੇ ਜੀ?
ਅ, ਹਾਂਜੀ, ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀਗਾ।
Thank you.